ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਪੁਰਬ ਦੀਆਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ। ਅੱਜ ਉਹ ਮਹਾਨ ਦਿਨ ਹੈ ਜਦੋਂ ਕਲ ਜਦੋਂ ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਤੋਂ ਇੱਥੋਂ ਬਰਾਤ ਲੈ ਕੇ ਮਾਤਾ ਜੀ ਗੁਜਰੀ ਨੂੰ ਵਿਆਹੁਣ ਦੇ ਲਈ ਗੁਰਦੁਆਰਾ ਗੁਰੂ ਕੇ ਲਾਹੌਰ ਵਿਖੇ ਗਏ ਸਨ। ਅੱਜ ਉਸ ਦਿਨ ਤੇ ਸਮੁੱਚੀ ਸੰਗਤ, ਸੰਤ ਮਹਾਂਪੁਰਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਭਰ ਦੀਆਂ ਸੰਗਤਾਂ, ਸੰਤ ਮਹਾਂਪੁਰਸ਼ ਹਾਜ਼ਰ ਨੇ। ਮੈਂ ਸਭਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਸਭਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਹੀ ਮੁਬਾਰਕ ਖੁਸ਼ੀਆਂ ਭਰਿਆ ਦਿਹਾੜਾ ਹੈ। ਪਿਛਲੇ ਦਿਨਾਂ ਵਿੱਚ ਸਾਰੇ ਪੰਥ ਨੇ ਵੇਖਿਆ ਕਿ ਕਿਵੇਂ ਇਸੇ ਧਰਤੀ ਤੇ ਲੱਖਾਂ ਦੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਜਦੋਂ ਸ਼ਹਾਦਤਾਂ ਦੇ ਦਿਨ ਆਏ, ਇਸੇ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੀਆਂ ਕੁਰਬਾਨੀਆਂ ਦੇ ਦਿਨ ਅਸੀਂ ਮਨਾਏ। ਉੱਥੇ ਅੱਜ ਇਸੇ ਵਿਹੜੇ ਵਿੱਚ, ਇਸੇ ਧਰਤੀ ਤੇ ਅੱਜ ਕਿੰਨਾ ਖੁਸ਼ੀਆਂ ਭਰਿਆ ਦਿਨ ਵੀ ਸੰਗਤਾਂ ਦੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦੇ ਪਿਤਾ ਜੀ ਦਾ ਸਾ ਇੱਥੇ ਜੋ ਸੀਸ ਦਾ ਸਸਕਾਰ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਗੁਰਤਾ ਗੱਦੀ ਜੋ ਸਤਿਗੁਰੂ ਜੀ ਨੂੰ ਬਖਸ਼ਿਸ਼ ਹੋਈ, ਉਸ ਤੋਂ ਬਾਅਦ ਮਾਤਾਵਾਂ ਨੇ ਇਹ ਸਤਿਗੁਰੂ ਜੀ ਦੀ ਸ਼ਾਦੀ ਦਾ ਸਾਰਾ ਸਮਾਗਮ ਆਪ ਸੰਭਾਲਿਆ। ਮਾਤਾ ਨਾਨਕੀ ਜੀ ਸਤਿਕਾਰਯੋਗ ਅਤੇ ਸਤਿਕਾਰਯੋਗ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਅਤੇ ਸਮੁੱਚੇ ਪਰਿਵਾਰ ਨੇ ਇਸ ਦਿਨ ਦੇ ਉੱਤੇ ਬਹੁਤ ਵੱਡੇ ਇੱਥੇ ਇਕੱਠ ਕਰਕੇ ਵੱਡੀਆਂ ਗਿਣਤੀ ਵਿੱਚ ਸੰਗਤਾਂ ਆਈਆਂ, ਜੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ ਤੋਂ ਲੈ ਕੇ ਜੋ ਸਾਹਿਬਜ਼ਾਦੇ ਸਨ, ਸਾਰੇ ਪਰਿਵਾਰਾਂ ਦੇ, ਬੇਦੀ ਕੁਲ ਦੇ, ਤ੍ਰੇਹਨ ਕੁਲ ਦੇ, ਭੱਲਾ ਕੁਲ ਦੇ, ਸੋਢੀ ਕੁਲ ਦੇ, ਉਹਨਾਂ ਸਾਰਿਆਂ ਨੂੰ ਇਸ ਵਿਆਹ ਵਿੱਚ ਸ਼ਾਮਲ ਕੀਤਾ। ਅਤੇ ਇੱਥੋਂ ਸਤਿਗੁਰੂ ਜੀ ਦੀ ਅੱਜ ਦੇ ਦਿਨ ਬਰਾਤ ਜਿਹੜੀ ਹੈ, ਉਹ ਇੱਥੋਂ ਚੱਲ ਕੇ ਗੁਰੂ ਕੇ ਲਾਹੌਰ ਗਈ। ਉਹ ਅੱਜ ਦਿਨ ਦਾ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਰੌਣਕਾਂ ਲੱਗੀਆਂ, ਕਿੰਨੀਆਂ ਖੁਸ਼ੀਆਂ ਅੱਜ ਇਸ ਧਰਤੀ ਤੇ ਵੇਖਣ ਨੂੰ ਮਿਲ ਰਹੀਆਂ। ਸੋ ਮੈਂ ਆਪਣੇ ਵੱਲੋਂ ਤੇ ਵਿਸ਼ੇਸ਼ ਕਰਕੇ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਉਹਨਾਂ ਵੱਲੋਂ ਸਮੁੱਚੇ ਸਾਡੇ ਆਏ ਹੋਏ ਜੋ ਸਾਡੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਨ ਸਾਹਿਬ, ਸਾਡੇ ਐਗਜ਼ੈਕਟਿਵ ਦੇ ਮੈਂਬਰ ਸਰਦਾਰ ਦਲਜੀਤ ਸਿੰਘ ਜੀ ਭਿੰਡੋ, ਸਾਡੀ ਭੈਣ ਹਰਜਿੰਦਰ ਕੌਰ ਜੀ, ਸਾਰਿਆਂ ਵੱਲੋਂ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਟਿੱਬੀ ਵਾਲੇ ਅਤੇ ਬਾਬਾ ਅਮਰਜੀਤ ਸਿੰਘ ਜੀ ਹਰਖੋਵਾਲ ਵਾਲੇ, ਇਸੇ ਤਰ੍ਹਾਂ ਹਰੀਆਂ ਵੇਲਾਂ ਵਾਲੇ ਸਾਰਿਆਂ ਸੰਪਰਦਾਵਾਂ ਦੇ ਮਹਾਂਪੁਰਸ਼ ਆਏ, ਉਹਨਾਂ ਵੱਲੋਂ ਵੀ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੋਂ ਗੁਰੂ ਕੇ ਮਹਿਲ, ਜੋ ਗੁਰੂ ਸਾਹਿਬ ਦੀ ਰਿਹਾਇਸ਼ ਸੀ, ਉੱਥੋਂ ਬਰਾਤ ਰੂਪੀ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਦਸ਼ਮੇਸ਼ ਪਿਤਾ ਜੀ ਨੇ ਜਿੱਥੇ ਸਰਬੰਸ ਵਾਰਿਆ, ਉੱਥੇ ਇੱਕ ਦਾਤ ਸਾਨੂੰ ਦਿੱਤੀ ਹੈ, ਖਾਲਸੇ ਨੂੰ ਆਪਣੇ ਪੁੱਤਰ ਬਣਾਇਆ। ਕਲਗੀਧਰ ਦੇ ਪੁੱਤਰੋ ਧੀਓ, ਕਲਗੀਧਰ ਦਾ ਬਣ ਕੇ ਜੀਓ। ਜਦੋਂ ਕਲਗੀਧਰ ਦਾ ਕਿੱਦਾਂ ਬਣਨਾ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਤੇ ਇਹ ਉਦੇਸ਼ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ। ਮੇਰੀ ਇਸ ਮੌਕੇ ਤੇ ਨਗਰ ਕੀਰਤਨ ਜਿਹੜਾ ਬਰਾਤ ਰੂਪੀ ਨਗਰ ਕੀਰਤਨ ਚੱਲਿਆ, ਮਰਦ ਕੰਬਣੇ ਨੇ ਇਦਾਂ ਦਾ ਖਾਲਸਾ ਸਾਜਿਆ ਜਿਹੜਾ ਧੱਕੇ ਵਿਰੁੱਧ, ਜ਼ੁਲਮ ਵਿਰੁੱਧ ਡਟ ਕੇ ਖੜਾ ਹੁੰਦਾ। ਤੋ ਜੇ ਆਪਾਂ ਤਾਂ ਹੀ ਖੜੇ ਹੋਵਾਂਗੇ ਭਾਈ ਜੇ ਗੁਰੂ ਵਾਲੇ ਬਣਾਂਗੇ। ਮੇਰੀ ਬੇਨਤੀ ਹੈ, ਇਸ ਧਰਤੀ ਤੋਂ ਹੀ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਖਾਲਸਾ ਕੌਮ ਦੀ ਸਿਰਜਣਾ ਕੀਤੀ ਸੀ ਤੇ ਆਪਾਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ, ਸਿੰਘ ਸਜ ਕੇ ਗੁਰੂ ਵਾਲੇ ਬਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪੰਥ ਲਈ ਮੁਬਾਰਕ ਘੜੀ ਹੈ। ਅੱਜ ਸਰਬੰਸਦਾਨੀ ਪਿਤਾ ਦੇ ਵਿਆਹ ਪੁਰਬ ਦੀ ਬਰਾਤ ਜੋ ਚੱਲੀ ਹੈ, ਇਹ ਸਾਨੂੰ ਸਾਰਿਆਂ ਨੂੰ ਸੁਨੇਹਾ ਹੈ ਕਿ ਆਓ ਅੱਜ ਦੇ ਦਿਨ ਅਸੀਂ ਗੁਰਮੁਖ ਵਿਆਹਵਣ ਆਇਆ ਗੁਰਸਿੱਖੀ ਜੀਵਨ ਨੂੰ ਧਾਰਨ ਕਰਦੇ ਹਾਂ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਗੁਰਸਿੱਖੀ ਜੀਵਨ ਦੀ ਜੁਗਤ ਨਾਲ ਜੁੜਦਿਆਂ, ਗੁਰੂ ਦੇ ਇਸ ਬਰਾਤ 'ਚ ਸ਼ਾਮਲ ਹੁੰਦਿਆਂ ਗੁਰੂ ਪੰਥ ਦੇ ਮਾਰਗ ਤੇ ਤੁਰੀਏ, ਖਾਲਸਾ ਪੰਥ ਸਜਾਈਏ, ਘਰਾਂ ਵਿੱਚ ਸਾਹਿਬਜ਼ਾਦਿਆਂ ਲਈ ਵਾੜ ਤਿਆਰ ਕਰੀਏ ਤੇ ਗੁਰੂ ਪੰਥ ਦੀ ਚੜ੍ਹਦੀ ਕਲਾ ਦੀਆਂ ਅਸੀਸਾਂ ਲੈ ਕੇ ਜਾਈਏ। ਸੰਸਾਰ ਵਿੱਚ ਲੋਕਤੰਤਰ ਦਾ ਇੱਕ ਸੁਨੇਹਾ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸਦਾਨੀ ਹੁੰਦਿਆਂ ਇੱਕ ਇਨਕਲਾਬੀ ਸਮਾਜ ਦੀ ਸਿਰਜਣਾ ਕੀਤੀ। ਆਓ ਅੱਜ ਗੁਰੂ ਪੰਥ ਦਾ ਖਾਲਸਾ ਇਸ ਮਹਾਨ ਇਕੱਠ ਦੇ ਵਿੱਚ ਇੱਥੇ ਖੁਸ਼ੀਆਂ ਲੈਂਦਾ ਹੋਇਆ ਚੜ੍ਹਦੀਆਂ ਕਲਾ ਵਿੱਚ ਸਰਬੱਤ ਦੇ ਭਲੇ ਨੂੰ ਮੁੜ ਜੂਝੇ ਤੇ ਖਾਲਸੇ ਦੇ ਬੋਲ ਬਾਲੇ ਹਰ ਮੈਦਾਨ ਫਤਿਹ ਹੋਣ। ਸਭ ਨੂੰ ਲੱਖ ਲੱਖ ਵਧਾਈਆਂ, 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 ਵਧਾਈਆਂ। ਗੁਰਸਿੱਖਾਂ ਮਨ ਵਧਾਈਆਂ। ਕਿਹੜੇ ਗੁਰਸਿੱਖ? ਜਿਨੀ ਮੇਰਾ ਸਤਿਗੁਰ ਡਿਠਾ ਰਾਮ ਜਪਜੇ। ਲੱਖ ਲੱਖ ਵਧਾਈਆਂ। ਆਓ ਗੁਰੂ ਦੀਆਂ ਰਹਿਮਤਾਂ ਨਾਲ, ਬਖਸ਼ਿਸ਼ਾਂ ਨਾਲ ਝੋਲੀਆਂ ਭਰ ਕੇ ਖਾਲਸੇ ਸਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।